ਸਰ, ਅੱਜ ਦੀ ਸ਼ੋਭਾ ਯਾਤਰਾ ਦੇ ਸੰਬੰਧ ਵਿੱਚ।
ਮੇਰਾ ਨਾਮ ਸਰਬਜੀਤ ਮਸੀਹ ਉਰਫ ਮੇਜਰ, ਪਿੰਡ ਖੁਸ਼ੀਪੁਰ ਤੋਂ। ਅੱਜ ਦੀ ਇਹ ਸ਼ੋਭਾ ਯਾਤਰਾ ਸੰਤ ਫਿਡਲਿਸ ਚਰਚ ਮਸਤਕੋਟ, ਜੋ ਸਾਡੀ ਪੈਰਿਸ਼ ਚਰਚ ਹੈ, ਜਿਸ ਦੇ ਅੰਦਰ ਤਕਰੀਬਨ 25 ਤੋਂ 30 ਪਿੰਡ ਆਉਂਦੇ ਹਨ। ਇਹ ਸਾਰੇ ਨਗਰਾਂ ਦੇ ਲੋਕ ਰਲ ਕੇ, ਸਾਰੀਆਂ ਜਾਤਾਂ ਤੋਂ ਉੱਪਰ ਉੱਠ ਕੇ ਇਸ ਸ਼ੋਭਾ ਯਾਤਰਾ ਨੂੰ ਚਾਰ ਚੰਦ ਲਾਉਂਦੇ ਹਨ। ਹਰ ਪਿੰਡਾਂ ਦੇ ਵਿੱਚ, ਹਰ ਘਰ ਦੇ ਵਿੱਚ ਬੜੀ ਖੁਸ਼ੀ ਦਾ ਮਾਹੌਲ ਬਣਿਆ ਹੁੰਦਾ ਹੈ ਔਰ ਹਰ ਨਗਰ ਦੇ ਅੰਦਰ ਲੋਕਾਂ ਨੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦੀ ਉਡੀਕ ਕਰਨੀ ਹੁੰਦੀ ਹੈ ਔਰ ਹਰ ਪਰਿਵਾਰਾਂ ਵੱਲੋਂ, ਹਰੇਕ ਪਰਿਵਾਰਾਂ ਵੱਲੋਂ ਇਹਨਾਂ ਵਾਸਤੇ ਲੰਗਰ ਔਰ ਹੋਰ ਵੀ ਬਹੁਤ ਸਾਰੀਆਂ ਖੁਸ਼ੀਆਂ ਜਿਹੜੀਆਂ ਉਹ ਸਾਂਝੀਆਂ ਕਰਨੀਆਂ ਹੁੰਦੀਆਂ ਹਨ। ਮੈਂ ਸਾਰੇ ਸਮਾਜ ਨੂੰ ਔਰ ਪੂਰੇ ਸੰਸਾਰ ਵਿੱਚ ਵਸਦੇ ਲੋਕਾਂ ਨੂੰ ਮੈਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਦਿੰਦਾ ਔਰ ਆਸ ਕਰਦਾ ਹਾਂ ਕਿ ਆਉਣ ਵਾਲਾ ਨਵਾਂ ਸਾਲ ਇਹਨਾਂ ਲਈ ਸ਼ੁਭ ਕਾਮਨਾ ਲੈ ਕੇ ਆਵੇ। ਧੰਨਵਾਦ।
ਸ਼ੋਭਾ ਯਾਤਰਾ ਦੀ ਸ਼ੁਰੂਆਤ ਕਿੱਥੋਂ ਹੋਈ ਤੇ ਕਿੱਥੇ ਸਮਾਪਤ?
ਸੰਤ ਫਿਡਲਸ ਚਰਚ ਮਸਤਕੋਟ ਤੋਂ ਸ਼ੁਰੂ ਹੋਈ। ਇਹ ਮਸਤਕੋਟ ਤੋਂ ਅਰਲੀਪੰਨ, ਅਰਲੀਪੰਨ ਤੋਂ ਖੁਸ਼ੀਪੁਰ, ਦਲੇਰਪੁਰ, ਭੰਗਵਾਂ, ਭੰਡਵਾਂ, ਔਜ਼ਲਾ, ਨਾਨੋਹਾਰਨੀ, ਸ਼ਾਹਪੁਰ ਔਰ ਵਡਾਲਾ ਬਾਂਗਰ ਸਾਡਾ ਆਖਰੀ ਪਿੰਡ ਹੈ ਔਰ ਵਡਾਲਾ ਬਾਂਗਰ ਤੋਂ ਬਾਅਦ ਜਿੱਥੋਂ ਜਿਹੜੇ ਚਰਚ ਦੇ ਅੰਦਰੋਂ ਸ਼ੁਰੂ ਹੋਈ, ਉੱਥੇ ਹੀ ਜਾ ਕੇ ਸ਼ੋਭਾ ਯਾਤਰਾ ਸਮਾਪਤ ਹੋਵੇਗੀ।
ਇਸ ਸ਼ੋਭਾ ਯਾਤਰਾ ਰਾਹੀਂ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਸੰਗਤਾਂ ਨੂੰ?
ਮੈਂ ਸੰਗਤਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਸਭ ਅਸੀਂ ਰਲ ਮਿਲ ਕੇ ਵਸੀਏ। ਅਸੀਂ ਦੁਨੀਆਦਾਰਾਂ ਦੇ ਜੋ ਨਿੱਕੀਆਂ ਨਿੱਕੀਆਂ ਭਵਿੱਖਬਾਣੀਆਂ ਹਨ, ਉਹਨਾਂ ਵੱਲ ਧਿਆਨ ਨਾ ਦਈਏ, ਸਗੋਂ ਆਪਾਂ ਵਿਸ਼ਵਾਸ ਕਰੀਏ ਕਿ ਅਸੀਂ ਸਾਰੇ ਹੀ ਇਸ ਧਰਤੀ ਤੇ ਇਨਸਾਨ ਹਾਂ, ਸਾਰੇ ਅਸੀਂ ਮੁਸਾਫਰ ਹਾਂ। ਔਰ ਮੈਂ ਸਭ ਨੂੰ ਇਹ ਬੇਨਤੀ ਕਰਦਾ ਕਿ ਸਭ ਲੋਕ ਰਲ ਮਿਲ ਕੇ ਆਪਾਂ ਇੱਕ ਦੂਸਰੇ ਧਰਮਾਂ ਦਾ ਸਤਿਕਾਰ ਕਰੀਏ ਔਰ ਇਸ ਧਰਤੀ ਤੇ ਜਿਉਂਦੇ ਰਹੀਏ।
ਕਿੰਨੇ ਸੰਗਤਾਂ ਵੱਲੋਂ ਜਿਹੜੇ ਲੰਗਰ ਜਿਹੜੇ ਲਗਾਏ ਗਏ?
ਸੰਗਤਾਂ ਵੱਲੋਂ ਕਾਫੀ ਸਾਰਿਆਂ ਧਰਮਾਂ ਦੇ ਲੋਕਾਂ ਨੇ ਲੰਗਰ ਲਗਾਏ ਹਨ। ਇਸੇ ਕਿਸੇ ਧਰਮ ਦਾ ਨਾਂ ਨਹੀਂ, ਇੱਥੇ ਮਨੁੱਖ ਜਾਤੀ ਦਾ ਨਾਮ ਹੈ।
ਅੱਜ ਦੀ ਜੋ ਵੀ ਸਾਡੀ ਇਹ ਸ਼ੋਭ ਯਾਤਰਾ ਹੈ, ਅੱਜ ਸਾਡੇ ਸੰਤ ਫਿਦਲ ਚਰਚ ਮਸਤਕੋਟ ਤੋਂ, ਤੇ ਇਹ ਸ਼ੋਭ ਯਾਤਰਾ ਇੱਕ ਸ਼ਾਂਤੀ ਦਾ ਸੰਦੇਸ਼ ਹੈ। ਜਿੱਦਾਂ ਕਿ ਪ੍ਰਭੂ ਯਿਸੂ ਇਸ ਸੰਸਾਰ ਦੇ ਵਿੱਚ ਆਇਆ ਤੇ ਉਹਨੇ ਕਿਹਾ, ਜਿੱਦਾਂ ਮੈਂ ਤੁਹਾਨੂੰ ਪਿਆਰ ਕੀਤਾ, ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ। ਤੇ ਉਸੇ ਹੀ ਪਿਆਰ ਦੇ ਸੰਦੇਸ਼ ਨੂੰ ਲੈ ਕੇ ਅਸੀਂ ਵੀ ਆਪਣੇ ਇਸ ਇਲਾਕੇ ਵਿੱਚ ਪ੍ਰਭੂ ਯਿਸੂ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਮੌਕੇ ਉੱਤੇ ਸਾਰੇ ਇਹ ਖਾਸ ਕਰਕੇ ਆਪਣੇ ਇਲਾਕੇ ਦੇ ਲੋਕਾਂ ਵਾਸਤੇ ਅਸੀਂ ਪ੍ਰਾਰਥਨਾ ਕਰ ਰਹੇ ਹਾਂ ਕਿ ਪਰਮੇਸ਼ਰ ਸਭਨਾਂ ਉੱਤੇ ਆਪਣੀ ਕਿਰਪਾ ਕਰੇ ਤੇ ਜੋ ਵੀ ਇਹ ਸਾਡੇ ਜਿੰਨਾ ਵੀ ਨਗਰ ਹੈ, ਖੁਦਾ ਉਹਨਾਂ ਨੂੰ ਬਹੁਤ ਸਾਰੀ ਆਪਣੀ ਕਿਰਪਾ, ਆਪਣਾ ਫਜ਼ਲ ਤੇ ਆਪਣੀ ਬਰਕਤ ਦੇਵੇ। ਤੇ ਸਾਡਾ ਜੋ ਅੱਜ ਦਾ ਖਾਸ ਇਹ ਸੰਦੇਸ਼ ਹੈ, ਇਹੀ ਸੰਦੇਸ਼ ਹੈ ਕਿ ਜਿੱਦਾਂ ਪ੍ਰਭੂ ਨੇ ਸਾਨੂੰ ਪਿਆਰ ਕੀਤਾ, ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ। ਤੇ ਅਸੀਂ ਵੀ ਸਾਰਿਆਂ ਨੂੰ ਇਹੀ ਸੰਦੇਸ਼ ਦੇ ਰਹੇ ਕਿ ਸਾਨੂੰ ਹਮੇਸ਼ਾ ਪ੍ਰਭੂ ਦੇ ਪਿਆਰ ਵਿੱਚ ਰਹਿੰਦੇ ਹੋਏ ਉਹਦੇ ਵਚਨਾਂ ਉੱਤੇ ਚੱਲਣਾ ਚਾਹੀਦਾ ਤੇ ਉਹਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ।
ਇਹ ਯਾਤਰਾ ਜਿਹੜੀ ਕਿੱਥੋਂ ਸ਼ੁਰੂ ਹੋਈ ਤੇ ਕਿੱਥੇ ਸਮਾਪਤ ਹੋਈ?
ਇਹ ਯਾਤਰਾ ਸਾਡੇ ਸੰਤ ਥੋਮਸ ਹਾਈ ਸਕੂਲ ਮਸਤਕੋਟ ਤੋਂ ਸ਼ੁਰੂ ਕੀਤੀ ਅਸੀਂ ਤੇ ਅਸੀਂ ਪਿੰਡ ਅਰਲੀਪੰਨ ਹੁਣ ਪਹੁੰਚੇ ਹਾਂ। ਫਿਰ ਖੁਸ਼ੀਪੁਰ, ਦਲੇਰਪੁਰ, ਪਿੰਡ ਭੰਗਵਾ, ਔਜ਼ਲਾ, ਭੜਵਾ, ਨਾਨੋਹਾਰਨੀ, ਸ਼ਾਹਪੁਰ ਤੇ ਵਡਾਲਾ ਬਾਂਗਰ ਤੇ ਫਿਰ ਮਸਤਕੋਟ ਚਰਚ ਦੇ ਵਿੱਚ ਸਮਾਪਤੀ ਕੀਤੀ ਜਾਵੇਗੀ।
ਇਲਾਕੇ ਦੀਆਂ ਸੰਗਤਾਂ ਵੱਲੋਂ ਕਿੰਨਾ ਕੁ ਸਹਿਯੋਗ ਹੈ?
ਇਲਾਕੇ ਦੀਆਂ ਸੰਗਤਾਂ ਦੇ ਵੱਲੋਂ ਸਾਨੂੰ ਬਹੁਤ ਹੀ ਭਰਵਾਂ ਉਹਨਾਂ ਦਾ ਜਿਹੜਾ ਯੋਗਦਾਨ, ਸਾਨੂੰ ਉਹਨਾਂ ਆਪਣਾ ਸਹਿਯੋਗ ਦਿੱਤਾ ਹੈ। ਤੁਸੀਂ ਦੇਖ ਰਹੇ ਹੋ ਕਾਫੀ ਸੰਗਤ ਆਪਣੇ ਇਲਾਕੇ ਦੇ ਵਿੱਚੋਂ ਆਪਣੇ ਸਾਧਨ ਕਰਾ ਕੇ ਪਹੁੰਚੀ ਹੈ ਤੇ ਉਹਨਾਂ ਬਹੁਤ ਵੱਡਾ ਸਾਡੇ ਨਾਲ ਜੋ ਸਾਥ ਦੇ ਰਹੇ ਸਾਡਾ।
ਕਿਵੇਂ ਜਿਹੜਾ ਸੰਗਤਾਂ ਦੇ ਵੱਲੋਂ ਕੀਤਾ ਗਿਆ ਲੋਕਾਂ?
ਅਸੀਂ ਦੇਖ ਰਹੇ ਹਾਂ ਕਿ ਵੇਖੋ, ਸੰਗਤਾਂ ਦੇ ਵਿੱਚ ਬਹੁਤ ਵੱਡਾ ਇੱਕ, ਮਤਲਬ ਕਿ ਬਹੁਤ ਵੱਡਾ ਪਿਆਰ ਜਿਹੜਾ ਸਾਨੂੰ ਉਹਦੇ ਵਿੱਚ ਨਜ਼ਰ ਆਉਂਦਾ ਕਿ ਅਸੀਂ ਇਸ ਪਿੰਡ ਵਿੱਚ ਜਦੋਂ ਪਹੁੰਚੇ ਹਾਂ ਤੇ ਬੜੀ ਖੁਸ਼ੀ ਦੇ ਨਾਲ ਇਹਨਾਂ ਨੇ ਸਾਡੇ ਇੱਥੇ ਪਹੁੰਚਣ ਵਿੱਚ ਸਵਾਗਤ ਵੀ ਕੀਤਾ ਹੈ ਤੇ ਸਾਰਿਆਂ ਦੇ ਵਾਸਤੇ ਚਾਹ ਪਕੌੜੇ ਦਾ ਲੰਗਰ ਵੀ ਜਿਹੜਾ ਹੈ ਤਿਆਰ ਕੀਤਾ ਹੈ। ਤੇ ਹੋਰ ਵੀ ਅੱਗੇ ਬਹੁਤ ਸਾਰੀ ਸੰਗਤਾਂ ਦੇ ਵੱਲੋਂ ਜਿਹੜਾ ਭਰਵਾਂ ਜਿਹੜਾ ਪਿਆਰ ਉਹ ਸਾਨੂੰ ਮਿਲਦਾ ਹੈ।
ਸਰ, ਅੱਜ ਦੀ ਸ਼ੋਭਾ ਯਾਤਰਾ ਦੇ ਸੰਬੰਧ ਵਿੱਚ?
ਮੇਰਾ ਨਾਮ ਸਰਬਜੀਤ ਮਸੀਹ ਉਰਫ ਮੇਜਰ, ਪਿੰਡ ਖੁਸ਼ੀਪੁਰ ਤੋਂ। ਅੱਜ ਦੀ ਇਹ ਸ਼ੋਭਾ ਯਾਤਰਾ ਸੰਤ ਫਿਡਲਿਸ ਚਰਚ ਮਸਤਕੋਟ, ਜੋ ਸਾਡੀ ਪੈਰਿਸ਼ ਚਰਚ ਹੈ, ਜਿਸ ਦੇ ਅੰਦਰ ਤਕਰੀਬਨ 25 ਤੋਂ 30 ਪਿੰਡ ਆਉਂਦੇ ਹਨ। ਇਹ ਸਾਰੇ ਨਗਰਾਂ ਦੇ ਲੋਕ ਰਲ ਕੇ, ਸਾਰੀਆਂ ਜਾਤਾਂ ਤੋਂ ਉੱਪਰ ਉੱਠ ਕੇ ਇਸ ਸ਼ੋਭਾ ਯਾਤਰਾ ਨੂੰ ਚਾਰ ਚੰਦ ਲਾਉਂਦੇ ਹਨ। ਹਰ ਪਿੰਡਾਂ ਦੇ ਵਿੱਚ, ਹਰ ਘਰ ਦੇ ਵਿੱਚ ਬੜੀ ਖੁਸ਼ੀ ਦਾ ਮਾਹੌਲ ਬਣਿਆ ਹੁੰਦਾ ਹੈ ਔਰ ਹਰ ਨਗਰ ਦੇ ਅੰਦਰ ਲੋਕਾਂ ਨੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦੀ ਉਡੀਕ ਕਰਨੀ ਹੁੰਦੀ ਹੈ ਔਰ ਹਰ ਪਰਿਵਾਰਾਂ ਵੱਲੋਂ, ਹਰੇਕ ਪਰਿਵਾਰਾਂ ਵੱਲੋਂ ਇਹਨਾਂ ਵਾਸਤੇ ਲੰਗਰ ਔਰ ਹੋਰ ਵੀ ਬਹੁਤ ਸਾਰੀਆਂ ਖੁਸ਼ੀਆਂ ਜਿਹੜੀਆਂ ਉਹ ਸਾਂਝੀਆਂ ਕਰਨੀਆਂ ਹੁੰਦੀਆਂ ਹਨ। ਮੈਂ ਸਾਰੇ ਸਮਾਜ ਨੂੰ ਔਰ ਪੂਰੇ ਸੰਸਾਰ ਵਿੱਚ ਵਸਦੇ ਲੋਕਾਂ ਨੂੰ ਮੈਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਦਿੰਦਾ ਔਰ ਆਸ ਕਰਦਾ ਹਾਂ ਕਿ ਆਉਣ ਵਾਲਾ ਨਵਾਂ ਸਾਲ ਇਹਨਾਂ ਲਈ ਸ਼ੁਭ ਕਾਮਨਾ ਲੈ ਕੇ ਆਵੇ। ਧੰਨਵਾਦ।
ਸ਼ੋਭਾ ਯਾਤਰਾ ਦੀ ਸ਼ੁਰੂਆਤ ਕਿੱਥੋਂ ਹੋਈ ਤੇ ਕਿੱਥੇ ਸਮਾਪਤ?
ਸੰਤ ਫਿਡਲਸ ਚਰਚ ਮਸਤਕੋਟ ਤੋਂ ਸ਼ੁਰੂ ਹੋਈ। ਇਹ ਮਸਤਕੋਟ ਤੋਂ ਅਰਲੀਪੰਨ, ਅਰਲੀਪੰਨ ਤੋਂ ਖੁਸ਼ੀਪੁਰ, ਦਲੇਰਪੁਰ, ਭੰਗਵਾਂ, ਭੰਡਵਾਂ, ਔਜ਼ਲਾ, ਨਾਨੋਹਾਰਨੀ, ਸ਼ਾਹਪੁਰ ਔਰ ਵਡਾਲਾ ਬਾਂਗਰ ਸਾਡਾ ਆਖਰੀ ਪਿੰਡ ਹੈ ਔਰ ਵਡਾਲਾ ਬਾਂਗਰ ਤੋਂ ਬਾਅਦ ਜਿੱਥੋਂ ਜਿਹੜੇ ਚਰਚ ਦੇ ਅੰਦਰੋਂ ਸ਼ੁਰੂ ਹੋਈ, ਉੱਥੇ ਹੀ ਜਾ ਕੇ ਸ਼ੋਭਾ ਯਾਤਰਾ ਸਮਾਪਤ ਹੋਵੇਗੀ।
ਇਸ ਸ਼ੋਭਾ ਯਾਤਰਾ ਰਾਹੀਂ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਸੰਗਤਾਂ ਨੂੰ?
ਮੈਂ ਸੰਗਤਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਸਭ ਅਸੀਂ ਰਲ ਮਿਲ ਕੇ ਵਸੀਏ। ਅਸੀਂ ਦੁਨੀਆਦਾਰਾਂ ਦੇ ਜੋ ਨਿੱਕੀਆਂ ਨਿੱਕੀਆਂ ਭਵਿੱਖਬਾਣੀਆਂ ਹਨ, ਉਹਨਾਂ ਵੱਲ ਧਿਆਨ ਨਾ ਦਈਏ, ਸਗੋਂ ਆਪਾਂ ਵਿਸ਼ਵਾਸ ਕਰੀਏ ਕਿ ਅਸੀਂ ਸਾਰੇ ਹੀ ਇਸ ਧਰਤੀ ਤੇ ਇਨਸਾਨ ਹਾਂ, ਸਾਰੇ ਅਸੀਂ ਮੁਸਾਫਰ ਹਾਂ। ਔਰ ਮੈਂ ਸਭ ਨੂੰ ਇਹ ਬੇਨਤੀ ਕਰਦਾ ਕਿ ਸਭ ਲੋਕ ਰਲ ਮਿਲ ਕੇ ਆਪਾਂ ਇੱਕ ਦੂਸਰੇ ਧਰਮਾਂ ਦਾ ਸਤਿਕਾਰ ਕਰੀਏ ਔਰ ਇਸ ਧਰਤੀ ਤੇ ਜਿਉਂਦੇ ਰਹੀਏ।
ਕਿੰਨੇ ਸੰਗਤਾਂ ਵੱਲੋਂ ਜਿਹੜੇ ਲੰਗਰ ਜਿਹੜੇ ਲਗਾਏ ਗਏ?
ਸੰਗਤਾਂ ਵੱਲੋਂ ਕਾਫੀ ਸਾਰਿਆਂ ਧਰਮਾਂ ਦੇ ਲੋਕਾਂ ਨੇ ਲੰਗਰ ਲਗਾਏ ਹਨ। ਕਿਸੇ ਕਿਸੇ ਧਰਮ ਦਾ ਨਾਂ ਨਹੀਂ, ਇੱਥੇ ਮਨੁੱਖ ਜਾਤੀ ਦਾ ਨਾਮ ਹੈ।
ਅੱਜ ਦੀ ਜੋ ਵੀ ਸਾਡੀ ਇਹ ਸ਼ੋਭਾ ਯਾਤਰਾ ਹੈ, ਅੱਜ ਸਾਡੇ ਸੰਤ ਫਿਦਲ ਚਰਚ ਮਸਤਕੋਟ ਤੋਂ, ਤੇ ਇਹ ਸ਼ੋਭਾ ਯਾਤਰਾ ਇੱਕ ਸ਼ਾਂਤੀ ਦਾ ਸੰਦੇਸ਼ ਹੈ। ਜਿੱਦਾਂ ਕਿ ਪ੍ਰਭੂ ਯਿਸੂ ਇਸ ਸੰਸਾਰ ਦੇ ਵਿੱਚ ਆਇਆ ਤੇ ਉਹਨੇ ਕਿਹਾ, ਜਿੱਦਾਂ ਮੈਂ ਤੁਹਾਨੂੰ ਪਿਆਰ ਕੀਤਾ, ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ। ਤੇ ਉਸੇ ਹੀ ਪਿਆਰ ਦੇ ਸੰਦੇਸ਼ ਨੂੰ ਲੈ ਕੇ ਅਸੀਂ ਵੀ ਆਪਣੇ ਇਸ ਇਲਾਕੇ ਵਿੱਚ ਪ੍ਰਭੂ ਯਿਸੂ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਮੌਕੇ ਉੱਤੇ ਸਾਰੇ ਇਹ ਖਾਸ ਕਰਕੇ ਆਪਣੇ ਇਲਾਕੇ ਦੇ ਲੋਕਾਂ ਵਾਸਤੇ ਅਸੀਂ ਪ੍ਰਾਰਥਨਾ ਕਰ ਰਹੇ ਹਾਂ ਕਿ ਪਰਮੇਸ਼ਰ ਸਭਨਾਂ ਉੱਤੇ ਆਪਣੀ ਕਿਰਪਾ ਕਰੇ ਤੇ ਜੋ ਵੀ ਇਹ ਸਾਡੇ ਜਿੰਨਾ ਵੀ ਨਗਰ ਹੈ, ਖੁਦਾ ਉਹਨਾਂ ਨੂੰ ਬਹੁਤ ਸਾਰੀ ਆਪਣੀ ਕਿਰਪਾ, ਆਪਣਾ ਫਜ਼ਲ ਤੇ ਆਪਣੀ ਬਰਕਤ ਦੇਵੇ। ਤੇ ਸਾਡਾ ਜੋ ਅੱਜ ਦਾ ਖਾਸ ਇਹ ਸੰਦੇਸ਼ ਹੈ, ਇਹੀ ਸੰਦੇਸ਼ ਹੈ ਕਿ ਜਿੱਦਾਂ ਪ੍ਰਭੂ ਨੇ ਸਾਨੂੰ ਪਿਆਰ ਕੀਤਾ, ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ। ਤੇ ਅਸੀਂ ਵੀ ਸਾਰਿਆਂ ਨੂੰ ਇਹੀ ਸੰਦੇਸ਼ ਦੇ ਰਹੇ ਕਿ ਸਾਨੂੰ ਹਮੇਸ਼ਾ ਪ੍ਰਭੂ ਦੇ ਪਿਆਰ ਵਿੱਚ ਰਹਿੰਦੇ ਹੋਏ ਉਹਦੇ ਵਚਨਾਂ ਉੱਤੇ ਚੱਲਣਾ ਚਾਹੀਦਾ ਤੇ ਉਹਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ।
ਇਹ ਯਾਤਰਾ ਜਿਹੜੀ ਕਿੱਥੋਂ ਸ਼ੁਰੂ ਹੋਈ ਤੇ ਕਿੱਥੇ ਸਮਾਪਤ ਹੋਈ?
ਇਹ ਯਾਤਰਾ ਸਾਡੇ ਸੰਤ ਥੋਮਸ ਹਾਈ ਸਕੂਲ ਮਸਤਕੋਟ ਤੋਂ ਸ਼ੁਰੂ ਕੀਤੀ ਅਸੀਂ ਤੇ ਅਸੀਂ ਪਿੰਡ ਅਰਲੀਪੁਰ ਨੂੰ ਹੁਣ ਪਹੁੰਚੇ ਹਾਂ। ਫਿਰ ਖੁਸ਼ੀਪੁਰ, ਦਲੇਰਪੁਰ, ਪਿੰਡ ਭੰਗਵਾ, ਔਜ਼ਲਾ, ਭੜਵਾ, ਨਾਨੋਹਾਰਨੀ, ਸ਼ਾਹਪੁਰ ਤੇ ਵਡਾਲਾ ਬਾਂਗਰ ਤੇ ਫਿਰ ਮਸਤਕੋਟ ਚਰਚ ਵਿੱਚ ਸਮਾਪਤੀ ਕੀਤੀ ਜਾਵੇਗੀ।
ਇਲਾਕੇ ਦੀਆਂ ਸੰਗਤਾਂ ਵੱਲੋਂ ਕਿੰਨਾ ਕੁ ਸਹਿਯੋਗ ਹੈ?
ਇਲਾਕੇ ਦੀਆਂ ਸੰਗਤਾਂ ਦੇ ਵੱਲੋਂ ਸਾਨੂੰ ਬਹੁਤ ਹੀ ਭਰਵਾਂ ਉਹਨਾਂ ਦਾ ਜਿਹੜਾ ਯੋਗਦਾਨ, ਸਾਨੂੰ ਉਹਨਾਂ ਆਪਣਾ ਸਹਿਯੋਗ ਦਿੱਤਾ ਹੈ। ਤੁਸੀਂ ਦੇਖ ਰਹੇ ਹੋ, ਕਾਫੀ ਸੰਗਤ ਆਪਣੇ ਇਲਾਕੇ ਦੇ ਵਿੱਚੋਂ ਆਪਣੇ ਸਾਧਨ ਕਰਾ ਕੇ ਪਹੁੰਚੀ ਹੈ ਤੇ ਉਹਨਾਂ ਬਹੁਤ ਵੱਡਾ ਸਾਡੇ ਨਾਲ ਜੋ ਸਾਥ ਦੇ ਰਹੇ ਸਾਡਾ।
ਕਿਵੇਂ ਜਿਹੜਾ ਸੰਗਤਾਂ ਦੇ ਵੱਲੋਂ ਕੀਤਾ ਗਿਆ ਲੋਕਾਂ?
ਅਸੀਂ ਦੇਖ ਰਹੇ ਹਾਂ ਕਿ ਵੇਖੋ, ਸੰਗਤਾਂ ਦੇ ਵਿੱਚ ਬਹੁਤ ਵੱਡਾ ਇੱਕ, ਮਤਲਬ ਕਿ ਬਹੁਤ ਵੱਡਾ ਪਿਆਰ ਜਿਹੜਾ ਸਾਨੂੰ ਉਹਦੇ ਵਿੱਚ ਨਜ਼ਰ ਆਉਂਦਾ ਕਿ ਅਸੀਂ ਇਸ ਪਿੰਡ ਵਿੱਚ ਜਦੋਂ ਪਹੁੰਚੇ ਹਾਂ ਤੇ ਬੜੀ ਖੁਸ਼ੀ ਦੇ ਨਾਲ ਇਹਨਾਂ ਨੇ ਸਾਡੇ ਇੱਥੇ ਪਹੁੰਚਣ ਵਿੱਚ ਸਵਾਗਤ ਵੀ ਕੀਤਾ ਹੈ ਤੇ ਸਾਰਿਆਂ ਦੇ ਵਾਸਤੇ ਚਾਹ ਪਕੌੜੇ ਦਾ ਲੰਗਰ ਵੀ ਜਿਹੜਾ ਹੈ ਤਿਆਰ ਕੀਤਾ ਹੈ। ਤੇ ਹੋਰ ਵੀ ਅੱਗੇ ਬਹੁਤ ਸਾਰੀ ਸੰਗਤਾਂ ਦੇ ਵੱਲੋਂ ਜਿਹੜਾ ਭਰਵਾਂ ਜਿਹੜਾ ਪਿਆਰ ਉਹ ਸਾਨੂੰ ਮਿਲਦਾ ਹੈ।